ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਚੈਨਲ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ। ਤੇ ਜਿਹੜੇ ਚੈਨਲ ਤੇ ਨਵੇਂ ਭੈਣ ਭਰਾ ਨੇ, ਉਹਨਾਂ ਨੂੰ ਮੈਂ ਦੱਸਦਾ ਕਿ ਸਾਡੇ ਚੈਨਲ ਦਾ ਨਾਮ ਹੈ Just Enjoy, ਤੇ ਅਸੀਂ ਇਸ ਚੈਨਲ ਦੇ ਉੱਤੇ ਬਸ ਇੰਜੋਏ ਕਰਦੇ ਹਾਂ ਛੋਟੀਆਂ-ਮੋਟੀਆਂ ਵੀਡੀਓਜ਼, ਨਾਟ ਪ੍ਰੋਫੈਸ਼ਨਲ, ਬਟ ਜਿਹੜੀਆਂ ਵੀ ਦਿੰਦੇ ਹਾਂ। ਕਦੇ ਵੀ ਟਾਈਮ ਵੇਸਟੇਜ ਵੀਡੀਓ ਮੈਂ ਤੁਹਾਡੇ ਲਈ ਨਹੀਂ ਲੈ ਕੇ ਆਉਂਦੀ। ਜਿਹੜੀਆਂ ਮੇਰੀ ਐਕਸਪੀਰੀਅੰਸ ਕੀਤੀਆਂ ਹੁੰਦੀਆਂ ਨੇ, ਮੇਰੇ ਤਜਰਬੇ ਹੁੰਦੇ ਨੇ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤੇ ਡੈਫੀਨਿਟਲੀ ਉਹ ਤੁਹਾਡਾ ਤੁਹਾਡੇ ਕੰਮ ਦੀਆਂ ਹੁੰਦੀਆਂ ਨੇ, ਠੀਕ ਹੈ। ਤੇ ਇਹਦੇ 'ਚ ਅਸੀਂ ਪਾਰਟਿਕੂਲਰਲੀ ਕੋਈ ਵੀ ਇੱਕ ਸੀਰੀਜ਼ ਲੈ ਕੇ ਨਹੀਂ ਚੱਲਦੇ ਕਿ ਸਿਰਫ ਕੁਕਿੰਗ ਹੈ ਜਾਂ ਇਹ ਹੈ ਜਾਂ ਬਦਲਵੀਆਂ ਵੀਡੀਓਜ਼ ਹੁੰਦੀਆਂ ਨੇ, ਕਿਉਂਕਿ ਹਰ ਤਰ੍ਹਾਂ ਦੇ ਮਤਲਬ ਜੋ ਵੀ ਟਾਈਮ ਦੇ ਅਕੋਰਡਿੰਗਲੀ ਕੁਝ ਮੈਨੂੰ ਅੱਛਾ ਮਟੀਰੀਅਲ ਮਿਲਦਾ ਤੁਹਾਡੇ ਵਾਸਤੇ, ਉਹ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਹਾਂ, ਠੀਕ ਹੈ ਜੀ। ਤੇ ਤੁਸੀਂ ਸਾਡੇ ਨਾਲ ਇਹ ਸਫ਼ਰ ਸ਼ੁਰੂ ਕਰ ਸਕਦੇ ਹੋ ਜੇ ਤੁਸੀਂ ਨਵੇਂ ਹੋ ਤਾਂ, ਤੇ ਫਿਰ ਆਪਾਂ ਮਤਲਬ ਤੁਸੀਂ ਵੀ ਇੰਜੋਏ ਕਰੋਗੇ ਸਾਡੇ ਨਾਲ। ਤੇ ਲਓ ਜੀ, ਸਭ ਤੋਂ ਪਹਿਲਾਂ ਰਸਮ ਅਨੁਸਾਰ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਹੈ ਕਿ ਸਾਰੇ ਭੈਣ ਭਰਾਵਾਂ ਦੇ ਘਰਾਂ 'ਚ ਪਰਮਾਤਮਾ ਸੁੱਖ ਸ਼ਾਂਤੀ ਬਣਾਈ ਰੱਖੇ, ਤੇ ਜਿਨ੍ਹਾਂ ਦੇ ਘਰ 'ਚ ਬੱਚੇ ਨਹੀਂ ਹੈਗੇ, ਪਰਮਾਤਮਾ ਉਹਨਾਂ ਦੇ ਘਰ 'ਚ ਬੱਚਿਆਂ ਦੀ ਕਿਲਕਾਰੀਆਂ ਜ਼ਰੂਰ ਦਵੇ, ਤੇ ਜਿਨ੍ਹਾਂ ਦੇ ਘਰੇ ਬੱਚੇ ਨੇ ਉਹਨਾਂ ਨੂੰ ਸੁਮੱਤ ਬਖਸ਼ੇ ਵਾਹਿਗੁਰੂ, ਤੇ ਦੇਸਾਂ ਪ੍ਰਦੇਸਾਂ 'ਚ ਬੱਚੇ ਜਿਸ ਵੀ ਇੱਛਾ ਵਾਂਛਾ ਦੇ ਨਾਲ ਗਏ ਆ ਉਹ ਪੂਰੀ ਹੋਵੇ, ਸਭ ਦੇ ਸਿਰਾਂ ਦੇ ਉੱਤੇ ਆਪਣੀ ਛੱਤ ਹੋਵੇ, ਸਭ ਦੇ ਸਿਰਾਂ ਦੇ ਉੱਤੇ ਮਾਂ ਪਿਓ ਦਾ ਛਾਇਆ ਹੋ ਸਾਇਆ ਹੋਵੇ। ਸਭ ਨੂੰ ਪਰਮਾਤਮਾ ਸਾਰੀਆਂ ਇੱਛਾਵਾਂ ਪੂਰੀਆਂ, ਖੁਸ਼ੀਆਂ ਖੇੜੇ ਬਖਸ਼ੇ। ਤੇ ਲਓ ਜੀ, ਅੱਜ ਆਪਾਂ ਬਹੁਤ ਦਿਨਾਂ ਬਾਅਦ ਨਾ ਮੇਰਾ ਜੀ ਕੀਤਾ ਅੱਜ ਬੈਠ ਕੇ ਆਰਾਮ ਨਾਲ ਗੱਲ ਗੱਲਾਂ ਕਰੀਏ, ਤੇ ਫਿਰ ਤੁਹਾਨੂੰ ਅੱਜ ਇੱਕ ਬਹੁਤ ਕੰਮ ਦੀ ਗੱਲ ਦੱਸਣੀ ਹੈ, ਬਹੁਤ ਹੀ ਕੰਮ ਦੀ ਗੱਲ। ਸਭ ਤੋਂ ਕੰਮ ਦੀ ਗੱਲ ਇਹ ਹੁੰਦੀ ਸਾਡੇ ਲਈ, ਖਾਸ ਕਰਕੇ ਲੇਡੀਜ਼ ਲਈ, ਵੈਸੇ ਤਾਂ ਸਾਰਿਆਂ ਲਈ ਅੱਜ ਕੱਲ੍ਹ ਦੀ ਏਜ ਦੇ ਵਿੱਚ, ਕਿ ਸਭ ਤੋਂ ਪਹਿਲਾਂ ਸਾਡੀ ਇਹ ਮੇਨ ਪ੍ਰੋਬਲਮ ਹੈ ਕਿ weight loss ਕਿਵੇਂ ਕੀਤਾ ਜਾਵੇ। ਅੱਜ ਮੈਂ ਤੁਹਾਨੂੰ ਜਿਹੜਾ weight loss ਤੇ ਗੱਲ ਦੱਸਣੀ ਹੈ ਨਾ, ਬਿਲਕੁਲ ਸਿੰਪਲ, ਬਿਲਕੁਲ ਸਿੰਪਲ, ਕੁਛ ਨਹੀਂ ਕਰਨਾ, ਕੁਛ ਵੀ ਨਹੀਂ ਕਰਨਾ ਤੁਸੀਂ, ਬਸ ਫਿਰ ਵੀ weight loss ਹੋ ਜਾਊਗਾ। ਤਾਂ ਉਹਦੇ ਲਈ ਆਪਾਂ ਬਾਅਦ ਚ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰੀਆਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਜਿਹੜੀਆਂ ਭੈਣਾਂ ਨੇ ਆਪਣੇ ਆਪਣੇ ਸ਼ਹਿਰਾਂ ਦਾ ਨਾਂ ਦੱਸਿਆ ਮੈਨੂੰ, ਹੈ ਨਾ। ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਬਹੁਤ ਵਧੀਆ ਲੱਗਿਆ ਪੜ੍ਹ ਕੇ। ਤੇ ਪਿੰਡਾਂ ਤੋਂ, ਸ਼ਹਿਰਾਂ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ, ਤੇ ਬਹੁਤ ਵਧੀਆ ਲੱਗਿਆ ਭੈਣੋ ਤੁਹਾਡੇ ਬਾਰੇ ਪੜ੍ਹ ਕੇ, ਹੈ ਨਾ। ਤੇ ਬਹੁਤ ਸਾਰੀਆਂ ਭੈਣਾਂ ਨੇ ਮਤਲਬ ਐਪਰੀਸ਼ੀਏਟ ਕੀਤਾ, ਤੇ ਇੱਕ ਖਾਸ ਕਮੈਂਟ ਸੀਗਾ ਮੈਨੂੰ, ਹੁਣ ਮੈਂ ਉਹ ਲੱਭ ਰਹੀ ਸੀਗੀ ਵੀ ਕਿਹੜੀ ਵੀਡੀਓ ਤੇ, ਉਦੋਂ ਮੈਥੋਂ ਗਲਤੀ ਹੋ ਗਈ, ਮੈਂ ਸਕਰੀਨਸ਼ਾਟ ਨਹੀਂ ਲਿਆ ਜਦੋਂ ਮੈਂ ਪੜ੍ਹ ਰਹੀ ਸੀਗੀ। ਦਸ ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿਵੇਂ ਮਤਲਬ ਜਿਹੜਾ ਅਦਰਕ ਦਾ ਪਾਣੀ ਹੈ ਉਹ ਤੁਹਾਡੇ ਲਈ ਕਿਵੇਂ ਕਿਵੇਂ ਫਾਇਦੇਮੰਦ ਹੈ।
ਤਾਂ ਮੈਂ ਨਾ ਉਹਦੇ 'ਚ ਵੀਹ ਕੁ ਦਿਨਾਂ ਦੇ ਵਿੱਚ ਅਦਰਕ ਦਾ ਪਾਣੀ ਪੀਣ ਨਾਲ ਦੋ ਕਿਲੋ ਭਾਰ ਘਟਾ ਲਿਆ ਸੀ, ਬਿਨਾਂ ਕੋਈ ਐਕਸਟਰਾ ਐਫਰਟਸ ਕੀਤੇ। ਤੇ ਮੈਂ ਐਕਚੁਅਲੀ ਅਦਰਕ ਦਾ ਪਾਣੀ ਸ਼ੁਰੂ ਕੀਤਾ ਸੀਗਾ ਉਦੋਂ ਵੀ ਮੇਰੀ ਕੋਲੇਸਟ੍ਰੋਲ ਲੈਵਲ ਥੋੜ੍ਹਾ ਜਿਹਾ ਹਾਈ ਹੋ ਗਿਆ ਸੀਗਾ, ਤਾਂ ਉਹਨੂੰ ਕੰਟਰੋਲ ਕਰਨ ਲਈ। ਤਾਂ ਮੈਂ ਮਤਲਬ ਮੇਨ ਕੋਲੇਸਟ੍ਰੋਲ ਲੈਵਲ ਨੂੰ ਲੈ ਕੇ ਹੀ ਮਤਲਬ ਕੰਸਰਨ ਸੀਗੀ, ਤਾਂ ਇਸ ਕਰਕੇ ਮੈਂ ਉਹ ਜਿਹੜਾ ਪਾਣੀ ਬਣਾਇਆ ਸੀ, ਪੀਣਾ ਸ਼ੁਰੂ ਕੀਤਾ ਸੀ, ਉਹ ਇਸ ਲਈ ਕੀਤਾ ਸੀਗਾ। ਬਟ ਤੁਹਾਨੂੰ ਹੈਰਾਨੀ ਹੋਊਗੀ, ਮੈਂ ਤਾਂ ਚਲੋ ਉਦੋਂ ਵੀ ਮੈਂ ਤੁਹਾਨੂੰ ਦੱਸਿਆ ਸੀ ਉਸ ਵੀਡੀਓ 'ਚ ਕਿ ਵੀਹ ਕੁ ਦਿਨਾਂ ਦੇ ਵਿੱਚ ਮੇਰਾ ਦੋ ਕਿਲੋ ਭਾਰ ਘਟ ਗਿਆ, ਪਰ ਜਿਹੜਾ ਹੁਣ ਭੈਣ ਨੇ ਮੈਸੇਜ ਪਾਇਆ, ਥੋੜ੍ਹੇ ਦਿਨ ਪਹਿਲਾਂ ਹੀ ਆਇਆ ਸੀ ਮੈਸੇਜ, ਉਹ ਮੇਰੇ ਮੂਹਰੇ ਆਇਆ ਮੈਸੇਜ ਤੇ, ਪਰ ਮੈਂ ਤੋਂ ਬਾਅਦ ਤੁਹਾਨੂੰ ਦੱਸਿਆ ਵੀ ਮੈਂ ਤੋਂ ਮੈਂ ਭੈਣ ਨੂੰ ਫਿਰ ਬੇਨਤੀ ਕਰੂੰਗੀ ਕਿ ਅਗਰ ਤੁਸੀਂ ਹੁਣ ਜਦੋਂ ਇਹ ਵੀਡੀਓ ਦੇਖੋਗੇ ਤਾਂ ਦੁਬਾਰਾ ਤੁਸੀਂ ਜ਼ਰੂਰ ਉਹ ਆਪਣਾ ਰੈਫਰੈਂਸ ਜ਼ਰੂਰ ਦਿਓ ਤੇ ਸਾਰੀਆਂ ਭੈਣਾਂ ਨੂੰ ਗਾਈਡ ਕਰਿਓ, ਹਨਾ। ਤੇ ਉਹ ਭੈਣ ਕਹਿੰਦੀ ਵੀ ਮੈਨੂੰ ਪੀਸੀਓਡੀ ਹੈ ਤੇ ਮੇਰਾ ਭਾਰ ਨਹੀਂ ਸੀ ਘਟਦਾ, ਤੇ ਮੈਂ ਬਹੁਤ ਕੋਸ਼ਿਸ਼ ਕੀਤੀ ਸੀਗੀ, ਹਰ ਹੀਲਾ ਕਰਕੇ ਦੇਖ ਲਿਆ ਸੀਗਾ, ਕਸਰਤ ਇਹ ਉਹ, ਪਰ ਭਾਰ ਨਹੀਂ ਘਟ ਰਿਹਾ ਸੀਗਾ। ਫਿਰ ਮੈਂ ਤੁਹਾਡੀ ਵੀਡੀਓ ਦੇਖੀ ਜਿਹਦੇ 'ਚ ਤੁਸੀਂ ਦੱਸਿਆ ਸੀਗਾ ਵੀ ਅਦਰਕ ਦੇ ਪਾਣੀ ਦੇ ਫਾਇਦੇ ਦੱਸੇ ਸੀਗੇ ਤੇ ਨਾਲ ਹੀ ਤੁਸੀਂ ਕਿਹਾ ਸੀ ਇਹਦੇ ਨਾਲ weight loss ਵੀ ਹੁੰਦਾ। ਤਾਂ ਮੈਂ ਹੈਰਾਨ ਹੋ ਗਈ ਭੈਣ ਦਾ ਮੈਸੇਜ ਪੜ੍ਹ ਕੇ। ਉਹ ਕਹਿੰਦੇ ਇੱਕ ਮਹੀਨੇ 'ਚ ਮੇਰਾ ਅੱਠ ਕਿਲੋ weight ਘਟਿਆ, ਇੱਕ ਮਹੀਨੇ 'ਚ ਅੱਠ ਕਿਲੋ weight ਘਟਿਆ। ਕਹਿੰਦੇ ਨਾਲੇ ਹਾਲੇ ਕਿ ਮੈਨੂੰ ਪੀਸੀਓਡੀ ਸੀ, ਜਿਹਦੇ ਕਰਕੇ weight ਜਿਹੜਾ ਹੈ ਮਤਲਬ ਔਖਾ ਘਟਦਾ ਹੈ, ਹਾਰਮੋਨ ਇੰਬੈਲੈਂਸ ਹੋਏ ਹੋਏ ਹੁੰਦੀ ਹੈ। ਸੋ ਮੇਰੇ ਲਈ ਨਾ ਇਹ ਜ਼ਰੂਰੀ ਹੋ ਗਿਆ ਅੱਜ ਕਿ ਆਪਾਂ ਆਰਾਮ ਨਾਲ ਬੈਠ ਕੇ ਇਸ ਵਿਸ਼ੇ ਤੇ ਜ਼ਰੂਰ ਗੱਲ ਕਰਾਂਗੇ, ਕਿਉਂਕਿ ਜਦੋਂ ਤੁਸੀਂ ਰਿਜ਼ਲਟ ਸ਼ੇਅਰ ਕਰਦੇ ਹੋ ਨਾ, ਤਾਂ ਉਹ ਵੀ ਇੱਕ ਤਰ੍ਹਾਂ ਦੀ ਸਟੱਡੀ ਹੋ ਜਾਂਦੀ ਹੈ। ਕਿਉਂਕਿ ਜਿਵੇਂ ਮੇਰੀ ਬਾਡੀ ਨੇ, ਮੈਂ ਕੋਈ ਖਾਸ ਪਰਹੇਜ਼ ਨਹੀਂ ਕੀਤਾ ਸੀ, ਫਿਰ ਵੀ ਦੋ ਕਿਲੋ ਦਾ ਰਿਸਪੌਂਸ ਤਾਂ ਮੈਨੂੰ ਵੀਹ ਦਿਨਾਂ 'ਚ ਮੈਨੂੰ ਵੀ ਆਇਆ। ਤੇ ਹੋ ਸਕਦਾ ਭੈਣ ਨੇ ਥੋੜ੍ਹਾ ਬਹੁਤ ਆਪੇ ਕੋਈ ਹੋਰ ਪ੍ਰੀਕਾਸ਼ਨ ਵੀ ਲਈ ਹੋਵੇ, ਜਾਂ ਸਭ ਦੀ ਬਾਡੀ ਜਿਹੜੀ ਹੈ ਉਹ ਅਲੱਗ-ਅਲੱਗ ਚੀਜ਼ਾਂ ਨੂੰ ਅਲੱਗ-ਅਲੱਗ ਤਰ੍ਹਾਂ ਨਾਲ ਰਿਐਕਟ ਕਰਦੀ ਹੈ। ਤਾਂ ਮਤਲਬ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਬਹੁਤ ਧੰਨਵਾਦੀ ਹਾਂ ਭੈਣ ਦੀ ਜਿਨ੍ਹਾਂ ਨੇ ਆਪਣਾ ਜਿਹੜਾ ਹੈ ਤਜਰਬਾ ਸਾਡੇ ਨਾਲ ਸ਼ੇਅਰ ਕੀਤਾ। ਤੇ ਤੁਸੀਂ ਸਾਰਿਆਂ ਸਾਰੀਆਂ ਭੈਣਾਂ ਨੇ ਜਿਹੜੀਆਂ ਵੀ weight loss ਦੇ ਨਾਲ ਜੂਝ ਰਹੀਆਂ, ਉਸ ਤੋਂ ਇਲਾਵਾ ਵੀ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਤੁਹਾਨੂੰ ਨੀਂਦ ਘੱਟ ਆਉਂਦੀ ਹੈ, ਤੁਹਾਡੀ ਬਾਡੀ ਪੇਨਸ ਰਹਿੰਦੇ ਨੇ, ਬਾਡੀ ਪੇਨਸ ਆਪਣੇ ਅਕਸਰ ਆਫਟਰ ਪੈਂਤੀ ਤੀਹ ਸਾਡੇ ਸ਼ੁਰੂ ਹੁੰਦੀਆਂ ਇਸ਼ੂਜ਼ ਹੈ ਨਾ, ਥੋੜ੍ਹੇ ਥੋੜ੍ਹੇ ਵੀ ਪੈਂਦੇ ਬਹਿੰਦੇ ਮਾੜਾ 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 ਮਤਲਬ ਇਨਫਲੇਮੇਸ਼ਨ ਜੀ ਬਾਡੀ 'ਚ ਰਹਿਣੀ, ਇਸ ਤਰ੍ਹਾਂ ਦੀਆਂ ਚੀਜ਼ਾਂ ਅਕਸਰ ਹੁੰਦੀਆਂ। ਤਾਂ ਤੁਸੀਂ ਉਹਦੇ ਵਾਸਤੇ ਅਦਰਕ ਦਾ ਪਾਣੀ ਰਾਤ ਨੂੰ ਪੀਓ। ਅਦਰਕ ਜਿਹੜਾ ਹੈ ਇੰਨਾ ਗੁਣਕਾਰੀ ਹੈ, ਇੰਨਾ ਗੁਣਕਾਰੀ ਹੈ ਕਿ ਇਹਦੇ ਤਾਂ ਗੁਣ ਦੱਸਣੇ ਬਹੁਤ ਔਖੇ ਨੇ। ਬੀਪੀ ਤੁਹਾਡਾ ਕੰਟਰੋਲ ਕਰ ਲੈਂਦਾ ਇਹ, ਜੇ ਤੁਹਾਨੂੰ ਬੀਪੀ ਦੀ ਸ਼ਿਕਾਇਤ ਹੈ ਤਾਂ ਤੁਹਾਡਾ ਬੀਪੀ ਕੰਟਰੋਲ ਕਰਨ ਲੱਗ ਜਾਂਦਾ, ਜੇ ਤੁਹਾਡੇ ਹਾਇਰ ਸਾਈਡ ਨੂੰ ਰਹਿੰਦਾ ਬੀਪੀ। ਖੂਨ ਥਿਕਨੈਸ ਹੈ ਤੁਹਾਨੂੰ ਬਲੱਡ ਮਤਲਬ ਤੁਸੀਂ ਤੁਹਾਡਾ ਖੂਨ ਸੰਘਣਾ ਰਹਿੰਦਾ ਹੈ, ਉਹਦੇ ਲਈ ਵੀ ਤੁਹਾਨੂੰ ਇਹ ਕੰਮ ਕਰਦਾ, ਕਿਉਂਕਿ ਕੋਲੇਸਟ੍ਰੋਲ ਤਾਂ ਹੀ ਘਟਦਾ ਹੈ, ਕੋਲੇਸਟ੍ਰੋਲ ਲਈ ਤਾਂ ਹੈ ਹੀ ਹੈ।
ਸੋ ਤੁਹਾਡਾ ਮੈਟਾਬੋਲਿਕ ਰੇਟ ਵੀ ਥੋੜਾ ਹਾਈ ਕਰ ਦਿੰਦਾ ਹੈ, ਜਿਹਦੇ ਕਰਕੇ ਤੁਹਾਡਾ ਮੋਟਾਪਾ ਵੀ ਘਟਦਾ ਹੈ, ਠੀਕ ਹੈ। ਸੋ weight loss, ਮੋਟਾਪਾ, ਕੋਲੇਸਟ੍ਰੋਲ, ਕਿਉਂਕਿ ਮੋਟਾਪਾ ਤੇ weight ਹੀ ਸਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਦੀ ਜੜ੍ਹ ਹੈ। ਸਾਰੀਆਂ ਪ੍ਰੋਬਲਮਸ ਹੀ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਇੱਥੇ ਸ਼ੁਰੂ ਹੁੰਦੀਆਂ। ਮੋਟਾਪਾ ਆਪਣੇ ਆਪ 'ਚ ਇੱਕ ਬਿਮਾਰੀ ਵਾਂਗੂ ਹੀ ਹੁੰਦਾ ਇਹ। ਸੋ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਜਿਹੜਾ ਭੈਣ ਨੇ ਸ਼ੇਅਰ ਕੀਤੀ ਤੇ ਮੈਨੂੰ ਦੁਬਾਰਾ ਦਿਲ ਕੀਤਾ ਕਿ ਮੈਂ ਦੁਬਾਰਾ ਤੁਹਾਡੇ ਨਾਲ ਗੱਲ ਕਰਾਂ, ਤੇ ਸੱਚਮੁੱਚ ਕਾਰਗਰ ਰਿਜ਼ਲਟ ਨੇ। ਜੇ ਤੁਸੀਂ weight loss ਦੇ ਨਾਲ ਜੂਝ ਰਹੇ ਹੋ, weight ਦੇ ਨਾਲ, ਤੇ ਤੁਸੀਂ ਇਸ ਨੂੰ ਜ਼ਰੂਰ ਫੋਲੋ ਕਰਨਾ ਹੈ। ਪਾਣੀ ਬਣਾਉਣਾ ਕਿਵੇਂ ਹੈ, ਮੈਂ ਉਹ ਦੱਸ ਦਿੰਦੀ ਹਾਂ। ਚਾਰ ਤੋਂ ਛੇ ਗ੍ਰਾਮ ਤੁਸੀਂ ਅਦਰਕ ਲੈਣਾ ਹੈ, ਮਿਨੀਮਮ ਚਾਰ ਗ੍ਰਾਮ ਦਾ ਪੀਸ, ਮੈਕਸਿਮਮ ਛੇ ਗ੍ਰਾਮ, ਛੇ ਗ੍ਰਾਮ ਤੋਂ ਵੱਧ ਨਹੀਂ ਲੈਣਾ। ਚਾਰ ਗ੍ਰਾਮ ਤੁਸੀਂ ਮਤਲਬ ਵੱਧ ਤੋਂ ਘੱਟ ਤੋਂ ਘੱਟ ਲੈਣਾ ਤੇ ਛੇ ਗ੍ਰਾਮ ਤੁਸੀਂ ਵੱਧ ਤੋਂ ਵੱਧ ਲੈਣਾ। ਉਹ ਤੁਹਾਡੀ ਇੱਛਾ ਹੈ ਵੀ ਤੁਸੀਂ ਬਾਈ weight ਕਰ ਲਓ ਜਾਂ ਤੁਸੀਂ ਅੰਦਾਜ਼ਾ ਅੰਦਾਜ਼ਾ ਇੰਨਾ ਕੁ ਪੀਸ ਹੁੰਦਾ, ਛਿੱਲ ਲੈਣਾ ਸਮਾਰ ਕੇ ਚੰਗੀ ਤਰ੍ਹਾਂ ਧੋ ਕੇ। ਉਸ ਤੋਂ ਬਾਅਦ ਤੁਸੀਂ ਉਹਨੂੰ ਕੱਦੂਕਸ ਨਹੀਂ ਕਰਨਾ, ਕੁੱਟਣਾ ਹੈ। ਮਾਮ ਜਿਸ ਦਾ ਲੱਕੜ ਦਾ ਜਾਂ ਤੁਹਾਡਾ ਪੱਥਰ ਦਾ ਜਿਵੇਂ ਵੀ ਹੈ, ਵਟਐਵਰ ਤੁਸੀਂ ਜਿਵੇਂ ਵੀ ਯੂਜ਼ ਕਰਦੇ ਹੋ, ਉਹਦੇ 'ਚ ਪਾ ਕੇ ਤੁਸੀਂ ਉਹਨੂੰ ਕੁੱਟ ਲੈਣਾ। ਕੁੱਟ ਕੇ ਤੁਸੀਂ ਉਬਲਦਾ ਉਬਲਦਾ ਪਾਣੀ ਉਹਨੂੰ ਪਹਿਲਾਂ ਗਲਾਸ 'ਚ ਪਾ ਲੈਣਾ ਅਦਰਕ ਨੂੰ ਕੁੱਟ ਕੇ, ਤੇ ਉਹਦੇ ਵਿੱਚ ਤੁਸੀਂ ਗਰਮ ਗਰਮ ਪਾਣੀ ਪਾ ਦੇਣਾ ਤੇ ਉਹਨੂੰ ਥੋੜ੍ਹੀ ਦੇਰ ਰੱਖ ਲੈਣਾ। ਤੇ ਉਸ ਤੋਂ ਬਾਅਦ ਬਸ ਜਿਵੇਂ ਤੁਸੀਂ ਨਾਰਮਲੀ ਆਪਾਂ ਚਾਹ ਚੂਹ ਪੀਂਦੇ ਹੋ, ਉਵੇਂ ਜਿੰਨਾ ਕੁ ਗਰਮ ਤੁਸੀਂ ਪੀਣਾ ਚਾਹੋ ਉਵੇਂ ਤੁਸੀਂ ਪੀ ਸਕਦੇ ਹੋ। ਉਹਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲਿਓ, ਫਿਰ ਤੁਸੀਂ ਉਹਦਾ ਰਿਜ਼ਲਟ ਦੇਖਿਓ। ਪਹਿਲੇ ਦਿਨ ਤੋਂ ਤੁਹਾਨੂੰ ਉਹਦਾ ਰਿਜ਼ਲਟ ਦਿਸਣਾ ਸ਼ੁਰੂ ਹੋ ਜਾਊਗਾ, ਦੂਜੇ ਦਿਨ ਤਾਂ ਪੱਕਾ ਹੀ ਹੈ। ਮਤਲਬ ਵਧੀਆ ਤੁਹਾਨੂੰ ਨੀਂਦ ਆਊਗੀ, ਕੋਈ ਤੁਹਾਡੀ ਬਾਡੀ ਪੇਨ ਕੁਛ ਨਹੀਂ ਹੋਊਗਾ। ਜਿਹੜੇ ਸਾਡੇ ਜੋੜ ਜੂੜ ਇਹ ਉਹ ਦੁਖਦਾ ਰਹਿੰਦਾ, ਸਰਦੀਆਂ ਦਾ ਮੌਸਮ ਆ ਜਾਣਾ, ਹੁਣ ਖਾਣ ਪੀਣ ਵੀ ਸਾਡਾ ਮੱਲੋ ਮੱਲੀ ਘਿਓ ਘੂ ਸਾਗ ਦੇ ਵਿੱਚ ਜਾਂ ਕੋਈ ਪਿੰਨੀਆਂ ਬਣਾ ਲਈਆਂ ਜਾਂ ਖੋਆ ਕੱਢ ਲਿਆ, ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਸ਼ੁਰੂ ਕਰ ਦੇਣੀਆਂ। ਤੇ ਇਸ ਕਰਕੇ ਜ਼ਰੂਰੀ ਹੈ ਕਿ ਆਪਾਂ ਨਾਲ ਨਾਲ ਇਹ ਪ੍ਰੀਕਾਸ਼ਨਸ ਵੀ ਲੈਂਦੇ ਰਹੀਏ, ਠੀਕ ਹੈ। ਤੁਸੀਂ ਇਹ ਕਰਨਾ ਹੈ, ਕੋਈ ਔਖਾ ਕੰਮ ਨਹੀਂ, ਪਰ ਇੱਕ ਕੰਮ ਕਰਨਾ, ਸੱਜਰਾ ਹੀ ਡੇਲੀ ਬਣਾਉਣਾ। ਜਦੋਂ ਤੁਸੀਂ ਪਾਣੀ ਬਣਾਉਣਾ ਹੈ ਤਾਂ ਅਦਰਕ ਸੱਜਰਾ ਹੀ ਲੈਣਾ। ਇਹ ਨਹੀਂ ਕਿ ਆਪਾਂ ਕਾਫੀ ਸਾਰਾ ਪਹਿਲਾਂ ਬਣਾ ਕੇ ਰੱਖ ਲਿਆ ਦੋ ਦਿਨਾਂ ਦਾ, ਤਿੰਨ ਦਿਨਾਂ ਦਾ, ਉਹ ਨਹੀਂ ਕਰਨਾ ਗਾ। ਤਾਜ਼ਾ ਤੁਸੀਂ ਲੈਣਾ ਹੈ ਅਦਰਕ, ਉਹਨੂੰ ਚੰਗੀ ਤਰ੍ਹਾਂ ਧੋ ਸਮਾਰ ਕੇ ਬਸ ਕੁੱਟਣਾ ਹੈ ਤੇ ਬਸ ਪਾਣੀ 'ਚ ਪਾ ਕੇ ਪੀ ਲੈਣਾ। ਪਾਣੀ 'ਚ ਬੋਇਲ ਕਰਨ ਦੀ ਲੋੜ ਨਹੀਂ, ਸਿੱਧਾ ਤੁਸੀਂ ਬਸ ਕੁੱਟ ਕੇ ਉਹਨੂੰ ਗਲਾਸ 'ਚ ਪਾਓ, ਉੱਤੋਂ ਦੀ ਪਾਣੀ ਪਾ ਦਿਓ, ਠੀਕ ਹੈ। ਬੋਇਲ ਨਹੀਂ ਕਰਨ ਦੀ ਲੋੜ। ਤੇ ਬਸ ਉਹ ਤੁਸੀਂ ਉਹ ਪਾਣੀ ਪੀ ਲਓ ਤੇ ਫਿਰ ਰਿਜ਼ਲਟ ਦੇਖਿਓ ਤੁਸੀਂ। Weight loss ਵੀ ਬਹੁਤ ਵਧੀਆ, ਬਹੁਤ ਹੀ ਕਾਰਗਰ ਹੈ ਇਹ। ਮਤਲਬ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਿਆ, ਵੀਹ ਕੁ ਦਿਨਾਂ 'ਚ ਦੋ ਕਿਲੋ ਭਾਰ ਤਾਂ ਮੈਂ ਵੀ ਘਟਾ ਆਪਦਾ ਘਟਾਇਆ ਸੀ, ਤੇ ਭੈਣ ਨੇ ਤਾਂ ਕਮਾਲ ਦਾ ਹੀ ਰਿਜ਼ਲਟ ਦੱਸਿਆ। ਉਹ ਇਹ ਹੁੰਦਾ ਵੀ ਹੁਣ ਤੁਸੀਂ ਕਹੋਗੇ ਜੀ ਤੁਹਾਡਾ ਦੋ ਕਿਲੋ ਸਰੋਂ ਤਾਂ ਅੱਠ ਕਿਲੋ ਕਿਵੇਂ? ਇਹ ਬੇਸਿਕਲੀ ਕੀ ਹੁੰਦਾ ਹੈ ਕਿ ਹਰ ਕਿਸੇ ਦੀ ਬਾਡੀ ਡਿਫਰੈਂਟ ਤਰੀਕੇ ਨਾਲ ਰਿਐਕਟ ਕਰਦੀ ਹੈ, ਠੀਕ ਹੈ ਨਾ। ਤਾਂ ਕਿਸੇ ਦੀ ਉਹ ਹੋਈ ਚੀਜ਼ ਫਾਸਟ ਐਕਟ ਕਰਦੀ ਹੈ, ਕਿਸੇ ਦੇ ਥੋੜ੍ਹਾ ਜਿਹਾ ਸਲੋ ਕਰਦੀ ਹੈ। ਤੇ ਨਾਲੇ ਜਿਵੇਂ ਭੈਣ ਕਹਿੰਦੇ ਨੇ ਵੀ ਉਹ ਪੀਸੀਓਡੀ ਨਾਲ ਜੂਝ ਰਹੇ ਨੇ, ਤਾਂ ਫਿਰ ਹੋ ਸਕਦਾ ਕਿ ਉਹ ਹੋਰ ਵੀ ਨਾਲ ਐਕਸਰਸਾਈਜ਼ ਐਕਸਟਰਾ ਕਰਦੇ ਹੋਣ, ਉਹ ਤਾਂ ਫਿਰ ਹੈ ਹੀ ਹੈ। ਤੁਸੀਂ ਇੱਕ ਫਾਰਮੂਲਾ ਹੋਰ ਕਰ ਲੈਣਾ।
Weight loss ਦੇ ਵਿੱਚ ਮੇਨ ਜਿਹੜਾ ਕਿ ਬਹੁਤ ਵਧੀਆ ਰੋਲ ਪਲੇ ਕਰੂਗਾ। ਤਿੰਨ ਟਾਈਮ ਦੇ ਖਾਣੇ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਦੀ ਸੈਰ ਹਰ ਖਾਣੇ ਤੋਂ ਬਾਅਦ ਕਰ ਲਿਆ ਕਰੋ, ਦਸ ਤੋਂ ਪੰਦਰਾਂ ਮਿੰਟ, ਯਾਨੀ ਕਿ ਟੋਟਲ ਕਿੰਨੇ ਹੋ ਗਏ ਸਾਰੇ ਦਿਨ 'ਚ? ਅੱਧੇ ਘੰਟੇ ਤੋਂ ਲੈ ਕੇ ਪੰਤਾਲੀ ਮਿੰਟ ਦੀ ਸੈਰ ਹੋਊਗੀ, ਉਹ ਜ਼ਰੂਰ ਕਰ ਲਿਆ ਕਰੋ ਨਾਲ ਤੁਸੀਂ। ਤੇ weight weight ਦਾ ਤਾਂ ਮਤਲਬ ਹੀ ਕੋਈ ਨਹੀਂਗਾ, ਤੁਹਾਡਾ ਐਨ ਚਰਬੀ ਜਾਊਗੀ ਪਾਣੀ ਵਾਂਗੂ ਖੁਰਦੀ ਤੇ ਬਹੁਤ ਵਧੀਆ ਫਾਇਦਾ ਹੋਣ ਵਾਲਾ ਹੈ। ਤੁਸੀਂ ਕਰਨਾ ਜ਼ਰੂਰ ਹੈ, ਸਿਰਫ ਵੀਡੀਓ ਦੇਖਣ ਨੂੰ ਕੁਝ ਨਹੀਂ ਹੋਣਾ, ਠੀਕ ਹੈ। ਬਣਾਉਣ ਦਾ ਤਰੀਕਾ ਦੱਸਤਾ, ਬਣਾ ਕੇ ਦਿਖਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਮੈਂ ਪਹਿਲਾਂ ਬਣਾ ਕੇ ਦਿਖਾਇਆ ਹੋਇਆ ਦਸ ਮਹੀਨੇ ਪਹਿਲਾਂ, ਪਿੱਛੇ ਜਾ ਕੇ ਵੀ ਵੀਡੀਓ ਦੇਖ ਸਕਦੇ ਹੋ, ਡੇਟ ਨਹੀਂ ਪਈ ਹੋਈ ਉਹਦੇ ਤੇ, ਠੀਕ ਹੈ। ਤੇ ਉਹ ਤੁਸੀਂ ਦੇਖ ਸਕਦੇ ਹੋ ਜੇ ਤੁਸੀਂ ਉਹ ਦੁਬਾਰਾ ਦੇਖਣਾ। ਵੈਸੇ ਕੁਝ ਨਹੀਂ ਹੈਗਾ, ਬਸ ਸਿੰਪਲ ਤੁਸੀਂ ਗਰਮ ਕਰਨਾ ਹੈ, ਕੱਪ 'ਚ ਪਾਓ, ਗਲਾਸ 'ਚ ਪਾਓ, ਉੱਤੇ ਪਾਓ ਪਾਣੀ, ਬਸ ਜਦੋਂ ਪੀਣ ਯੋਗ ਪੀਣ ਲਾਇਕ ਹੋ ਗਿਆ ਉਦੋਂ ਤੁਸੀਂ ਪੀ ਲੈਣਾ ਤੇ ਬਸ that's it, ਇੰਨਾ ਹੀ ਕੰਮ ਕਰਨਾ ਹੈ। ਤੇ ਚਰਬੀ ਵੀ ਖੁਰੂਗੀ ਤੇ ਜਿਹੜੇ ਹੋਰ ਤੁਹਾਨੂੰ ਕਿੰਨੀਆਂ ਸਾਰੀਆਂ ਪ੍ਰੋਬਲਮਸ ਦੱਸੀਆਂ ਮੈਂ, ਉਹ ਵੀ ਨਾਲ ਹੀ ਠੀਕ ਹੋ ਜਾਣਗੀਆਂ। ਸੋ ਇੰਨਾ ਕੁ ਕੰਮ, ਜਦੋਂ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮਸ ਠੀਕ ਹੋ ਜਾਂਦੀਆਂ ਨਾ, ਤਾਂ ਉਦੋਂ ਤੁਹਾਡੀ ਸਕਿਨ ਤੇ ਗਲੋ ਆਪਣੇ ਆਪ ਹੀ ਆਉਣ ਲੱਗ ਜਾਂਦਾ ਹੈ। ਤਾਂ ਸਕਿਨ ਲਈ ਵੀ, ਲਗਾਉਣ ਲਈ ਵੀ ਇਹਦੇ ਆਪਣੇ ਬੈਨੀਫਿਟਸ ਹੈ। ਮੈਂ ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਉਹ ਵੀਡੀਓ ਵੀ ਦਊਂਗੀ ਕਿ ਇਹਨੂੰ ਲਗਾਈਦਾ ਕਿੱਦਾਂ ਸਕਿਨ ਦੇ ਉੱਤੇ, ਅਦਰਕ ਦੇ ਆਪਣੇ ਫਾਇਦੇ ਨੇ, ਠੀਕ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ ਹੈ, ਜੇ ਤੁਸੀਂ ਵੀ ਇਸ ਪਿਛਲੀ ਵੀਡੀਓ ਤੋਂ ਕੋਈ ਬੈਨੀਫਿਟ ਲਿਆ ਸੀ ਤਾਂ ਉਹ ਵੀ ਜ਼ਰੂਰ ਸਾਡੇ ਨਾਲ ਤਜਰਬਾ ਸ਼ੇਅਰ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਤਜਰਬਾ ਆਪਣਾ ਸ਼ੇਅਰ ਕਰਦੇ ਹੋ ਤਾਂ ਬਹੁਤ ਜਣਿਆਂ ਦਾ ਫਾਇਦਾ ਹੋ ਜਾਂਦਾ ਹੈ। ਸੋ ਇੰਨਾ ਕੁ ਕੰਮ ਜ਼ਰੂਰ ਕਰਦਿਆ ਕਰੋ, ਠੀਕ ਹੈ। ਸੋ ਅੱਛੀ ਚੀਜ਼ ਦਾ ਫੈਲਾਅ ਕਰਨਾ ਬਹੁਤ ਜ਼ਰੂਰੀ ਹੈ। ਤੇ ਤੁਸੀਂ ਜੇ ਤੁਹਾਡੇ ਘਰ 'ਚ ਸਿਆਣੇ ਨੇ, ਮਤਲਬ ਸੀਨੀਅਰ ਨੇ, ਤਾਂ ਉਹਨਾਂ ਨੂੰ ਵੀ ਜ਼ਰੂਰ ਤੁਸੀਂ ਇਹ ਸੁਜੈਸਟ ਕਰਨਾ ਹੈ, ਆਪਣੇ ਮਾਂ-ਬਾਪ ਨੂੰ, ਆਪਣੇ ਸੀਨੀਅਰਸ ਨੂੰ, ਕਿ ਉਹ ਇਹ ਪਾਣੀ ਜ਼ਰੂਰ ਲੈ ਲਿਆ ਕਰਨ। ਬਸ ਇੱਕ ਧਿਆਨ ਰੱਖਣਾ, ਤੁਸੀਂ ਥਿਨਰ ਲੈਂਦੇ ਹੋ, ਖੂਨ ਪਤਲਾ ਕਰਨ ਵਾਲੀ ਜੇ ਦਵਾਈ ਲੈਂਦੇ ਹੋ, ਫਿਰ ਤੁਸੀਂ ਇਹ ਨਾ ਲਿਓ, ਠੀਕ ਹੈ, ਕਿਉਂਕਿ ਇਹ ਆਪ ਵੀ ਬਲੱਡ ਥਿਨਰ ਦੇ ਤੌਰ ਤੇ ਕੰਮ ਕਰਦਾ, ਫਿਰ ਡਾਕਟਰ ਦੀ ਸਲਾਹ ਨਾਲ ਹੀ ਲੈ ਸਕਦੇ ਹੋ, ਅਦਰਵਾਈਜ਼ ਫਿਰ ਨਹੀਂ ਲੈਣਾ ਗਾ, ਠੀਕ ਹੈ। ਤੇ ਬਹੁਤ ਟੇਸਟੀ ਵੀ ਹੁੰਦਾ, ਕੋਈ ਏਡਾ ਉਹ ਨਹੀਂ, ਇੱਕ ਦੋ ਦਿਨ ਤੁਹਾਨੂੰ ਓਪਰਾ ਜਿਹਾ ਲੱਗੂਗਾ ਬਸ, ਫਿਰ ਉਹ ਤੋਂ ਬਾਅਦ ਤਾਂ ਸੁਭਾਅ ਹੀ ਪੈ ਜਾਊਗਾ, ਕਿਉਂਕਿ ਤੁਹਾਨੂੰ ਜਦੋਂ ਜਿਹੜੀ ਚੀਜ਼ ਦੇ ਬੈਨੀਫਿਟ ਹੋਣ ਲੱਗ ਜਾਂਦੇ ਨੇ ਉਹ ਫਿਰ ਸਾਨੂੰ ਜੀ ਵੀ ਕਰਨ ਲੱਗ ਜਾਂਦਾ ਵੀ ਚੱਲ ਲੈ ਲਓ। ਸੋ ਅੱਜ ਬੜੇ ਕੰਫਰਟੇਬਲੀ ਟਾਈਮ ਕੱਢ ਕੇ ਮੈਂ ਤੁਹਾਡੇ ਲਈ ਇਹ ਵੀਡੀਓ ਦੁਬਾਰਾ ਲੈ ਕੇ ਆਈ ਹਾਂ। ਬਣਾਉਣਾ ਹੈ, ਪੀਣਾ ਹੈ ਤੇ ਇੱਕ ਮਹੀਨੇ ਬਾਅਦ ਮੈਨੂੰ ਰਿਜ਼ਲਟ ਜ਼ਰੂਰ ਦੱਸਣਾ ਹੈ। ਜੇ ਤੁਸੀਂ ਪਹਿਲਾਂ ਪੀ ਰਹੇ ਹੋ, ਪਿਛਲੇ ਸਾਲ ਦਾ ਦੱਸਿਆ ਹੋਇਆ, ਤਾਂ ਫਿਰ ਵੀ ਜ਼ਰੂਰ ਦੱਸਿਓ ਜੇ ਤੁਸੀਂ ਘੋਲ ਕੀਤੀ ਹੋਈ ਸੀ ਤਾਂ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਬਹੁਤ ਜਣੇ ਦਾ ਫਾਇਦਾ ਹੋ ਜਾਂਦਾ ਹੈ। ਇੱਕੋ ਹੀ ਲਾਈਫ ਹੈ, ਜਿੰਨਾ ਹੋ ਸਕੇ ਆਪਾਂ ਦਵਾਈਆਂ ਤੋਂ ਬਚਣਾ ਹੈ। ਜੇ ਕੁਦਰਤ ਨੇ ਸਾਨੂੰ ਜਿਹੜੀਆਂ ਚੀਜ਼ਾਂ ਦਿੱਤੀਆਂ ਉਹ ਸਾਡੇ ਲਈ ਹੀ ਦਿੱਤੀਆਂ, ਸਮੇਂ ਅਨੁਸਾਰ ਦਿੱਤੀਆਂ। ਹੁਣ ਕਈ ਭੈਣਾਂ ਕਹਿੰਦੀਆਂ ਨੇ ਕਿ ਅਦਰਕ ਨਾਲ ਗਰਮੀ ਹੋ ਜਾਂਦੀ ਹੈ, ਨਹੀਂ, ਐਸਾ ਕੁਝ ਨਹੀਂ ਹੈਗਾ। ਜੇ ਤੁਹਾਨੂੰ ਵੈਸੇ ਹੀ ਸੂਟ ਨਹੀਂ ਕਰਦਾ ਅਦਰਕ ਤਾਂ ਗੱਲ ਅਲੱਗ ਹੈ, ਅਦਰਵਾਈਜ਼ ਐਸੀ ਗੱਲ ਨਹੀਂ ਹੈਗੀ ਕਿ ਇਹ, ਤਾਂ ਹੀ ਤੁਹਾਨੂੰ ਮੈਂ ਮੇਜਰਮੈਂਟ ਵੀ ਦੱਸਤੀ ਕਿ ਚਾਰ ਗ੍ਰਾਮ ਮਿਨੀਮਮ ਹੋਣਾ ਚਾਹੀਦਾ ਤੇ ਵੱਧ ਤੋਂ ਵੱਧ ਛੇ ਗ੍ਰਾਮ, ਇਸ ਤੋਂ ਵੱਧ ਨਹੀਂ ਲੈਣਾ, ਛੇ ਗ੍ਰਾਮ ਤੋਂ ਵੱਧ ਨਹੀਂ ਹੋਣਾ ਚਾਹੀਦਾ ਉਹ। ਤੇ ਜ਼ਰੂਰ ਵਰਤ ਕੇ ਦੇਖਿਓ ਤੇ ਫਿਰ ਦੱਸਿਓ ਮੈਨੂੰ ਵੀ ਤੁਹਾਡਾ ਰਿਜ਼ਲਟ ਕਿਵੇਂ ਦਾ ਰਿਹਾ। ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ, ਨਿੱਕੀਆਂ ਨਿੱਕੀਆਂ ਗੱਲਾਂ ਇੱਕ ਦੂਜੇ ਦੀ ਹੈਲਪ ਕਰਦੇ ਰਹਾਂਗੇ ਤਾਂ ਬਹੁਤ ਸਾਰੀ ਖੁਸ਼ੀਆਂ ਆਸੇ-ਪਾਸੇ ਸਾਡੇ ਹੋਣਗੀਆਂ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ Just Enjoy.